ਮੈਂ ਫਿਰ ਦੁਹਰਾਉਣ ਲੱਗਿਆ ਦੁਹਰਾਉਣ ਲੱਗਿਆ। ਸਾਡੀ ਬਾਡੀ ਦੇ ਇੱਕ ਇੱਕ ਅੰਗ ਬਾਰੇ ਪੁੱਛਿਆ ਜਾਵੇ, ਆਹ ਕੀ ਹੈ? ਇਹਦੀ ਉਂਗਲ ਹੈ। ਆਹ ਕੀ ਹੈ? ਇਹ ਨਹੁੰ ਹੈ। ਆਹ ਕੀ ਹੈ? ਇਹ ਚਮੜੀ ਹੈ। ਠੀਕ ਹੈ। ਆਹ ਕੀ ਹੈ? ਇਹਦਾ ਹੱਥ ਹੈ। ਆਹ ਕੀ ਹੈ? ਇਹਦਾ ਗੁੱਟ ਹੈ। ਆਹ ਕੀ ਹੈ? ਇਹਦੀ ਬਾਂਹ ਹੈ। ਆਹ ਕੀ ਹੈ? ਇਹਦੀ ਕੂਹਣੀ ਹੈ। ਆਹ ਕੀ ਹੈ? ਇਹਦਾ ਡੌਲਾ ਹੈ। ਆਹ ਕੀ ਹੈ? ਇਹਦਾ ਮੋਢਾ ਹੈ। ਅਗਲਾ ਤੈਨੂੰ ਪੁੱਛੇ, ਕੱਲੇ ਕੱਲੇ ਅੰਗ ਨੂੰ ਤੂੰ ਐਂ ਨਾਂ ਲੈ ਦੇਣਾ। ਅਗਲਾ ਪੁੱਛੇ ਬੰਦਾ ਕਿੱਥੇ ਹੈ? ਅਗਲਾ ਪੁੱਛੇ ਬੰਦਾ ਕਿੱਥੇ ਹੈ? ਆਪਾਂ ਕਹਿੰਦੇ ਇਹਨੂੰ ਸਾਰੇ ਨੂੰ ਜੋੜ ਲਓ, ਫਿਰ ਇਹਨੂੰ ਕਹਿੰਦੇ ਆ ਬੰਦਾ। ਇਦਾਂ ਹੀ ਹੈ ਬਸ। ਰੁੱਖ, ਮਨੁੱਖ, ਦਰਖਤ, ਸਾਰੀਆਂ ਚੀਜ਼ਾਂ ਨੂੰ ਜੋੜੀ ਜੋ, ਜੋੜੀ ਜੋ, ਜੋੜੀ ਜੋ, ਇਹਨੂੰ ਸਾਰੇ ਨੂੰ ਰੱਬ ਕਹਿੰਦੇ ਆ। ਉਦਾਂ ਇਹਨੂੰ ਕੱਲੇ ਕੱਲੇ ਨਾਂ ਲੈਂਦੇ ਆ। ਇਹ ਸਾਰਾ ਹੀ ਰੱਬ ਹੈ, ਪੱਸਰ ਗਿਆ ਇੱਕੋ ਹੀ। ਜਿਵੇਂ ਬੀਜ ਪੱਸਰ ਕੇ ਦਰਖਤ ਬਣ ਗਿਆ, ਸੈੱਲ ਪੱਸਰ ਕੇ ਬੰਦਾ ਬਣ ਗਿਆ, ਸੂਰਜ ਪੱਸਰ ਕੇ ਕਿਰਨਾਂ।